ਓਏ ਓਏ ਓ ਬਾਬਾ, ਓਏ ਓਏ ਬਾਬਾ, ਓਏ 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 ਬਾਬਾ, ਓਏ ਓ ਬਾਬਾ, ਅੱਠ ਦਸ ਵੀਹ ਦੋ ਲੈ ਲਓ, ਲੈ ਲਓ।
ਓਏ
ਨਹੀਂ
ਓਏ ਓਏ, ਫੋਨ ਕਿੱਥੋਂ?
ਨਹੀਂ ਨਹੀਂ ਨਹੀਂ, ਨਾ ਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਮੈਂ ਤੇਰੀ ਬੁੰਡ ਮਾਰਨੀ ਫੈਰ ਫੈਰ ਮਾਰਨਾ, ਫੈਰ ਫੈਰ ਮਾਰਨਾ ਤੇਰਾ। ਪੈਸੇ ਕੱਢ, ਪੈਸੇ ਕੱਢ ਜਲਦੀ ਕਰ। ਮੈਂ ਫੈਰ ਮਾਰਨਾ ਨਹੀਂ, ਫੈਰ ਫੈਰ ਮਾਰਨਾ ਮੈਂ ਤੇਰੀ ਬੁੰਡ ਮਾਰ।
ਤੇ ਹੈ ਨਹੀਂ ਆ ਨਹੀਂ ਆ
ਪੈਸੇ ਕੱਢ, ਗੱਲੇ ਕੱਢ, ਗੱਲੇ ਕੱਢ, ਜਲਦੀ ਆ, ਜਲਦੀ ਆ, ਜਲਦੀ ਆ। ਮੇਰੀ ਮਾਂ ਉਹ ਤੇਰੀ ਆ, ਜਲਦੀ ਕਰ।
ਆ ਨਹੀਂ
ਗੱਲੇ ਕੱਢ, ਗੱਲੇ, ਪੈਸੇ ਕੱਢ, ਭੈਣ ਦੇ ਯਾਰ, ਕੱਢ ਕੱਢ।
ਹੈਲੋ ਹੈਲੋ ਹੈਲੋ, ਸੱਚੀ ਆ, ਸੱਚੀ ਨਹੀਂ
ਬਾਕੀ ਸਾਰਾ ਸਮਾਨ ਫੜਾ, ਸਾਰਾ ਸਮਾਨ ਫੜਾ, ਸਾਰਾ ਫੜਾ।
ਓਏ, ਗੋਲੀ ਵੱਜ ਜਾਣੀ ਆ।
ਨਹੀਂ ਆ, ਨਹੀਂ ਆ, ਪਲੀਜ਼ ਨਹੀਂ। ਉਹ ਨਾ ਯਾਰ,
ਓਏ, ਫੋਨ ਤੇਰਾ ਮੈਂ ਪਿਆ ਨਾ, ਮੈਂ ਬੋਲ।
ਫੋਨ ਹੈ ਹੀ ਨਹੀਂ ਆ ਮੇਰੇ ਕੋਲ, ਹੈਗਾ ਹੀ ਨਹੀਂ ਫੋਨ ਭਾਈ ਮੇਰੇ।
ਓਏ ਫੜੋ ਪਹਿਲਾਂ ਮਾਰੇ।
ਓਏ, ਹੈਗਾ ਹੀ ਨਹੀਂ ਫੋਨ ਬਾਬਾ ਮੇਰੇ ਕੋਲ ਆ ਜੇ ਆ ਮੇਰੇ ਕੋਲ ਹੈਗਾ ਹੀ ਨਹੀਂ ਫੋਨ ਬਾਬਾ ਜੀ।
ਮੈਂ ਤੇਰੀ ਮਾਂ ਚੋਦ ਦੇਣੀ ਓਏ। ਹਲੋ ਮਾਰ, ਇਹਨੂੰ ਕੰਮ ਦੇ ਕਰਨਾ ਜਿੱਦਾਂ
ਗੋਲੀ ਮਾਰੇ ਚਾਰ ਵੀਡੀਓ ਬਣਾ ਬਾਬਾ।
ਮਾਰਾ ਨੇ ਭੈਣ
ਨਾ ਨਾ, ਦੇਖ ਲੈ, ਨਾ ਨਾ ਯਾਰ, ਹੱਥ ਜੋੜਦਾ ਭਾਈ ਮੇਰੇ।
ਤੇਰਾ ਫੋਨ ਹੋਣਾ।
ਫੋਨ ਕਦੋਂ ਹੁਣ ਬਾਬਾ ਨੂੰ ਭੈਣ ਚੋਦ ਲੁੱਟ ਹੋ ਗਈ ਆ ਭੈਣ ਚੋਦ। ਉਹ ਹੈ ਉਹ ਭੈਣ ਚੋਦ ਲੁੱਟ ਗਿਆ।
ਤੁਹਾਨੂੰ ਲੱਗ ਰਿਹਾ ਕਿ ਬਦਲਾਅ ਵੀ ਆ ਗਿਆ ਵਾ?
ਬਦਲਾਵ ਆ ਗਿਆ। ਦੇਖੋ, ਗੁੰਡਾ ਰਾਜ ਕਿੰਨਾ ਵੱਧ ਗਿਆ, ਬਦਲਾਵ ਹੀ ਹੈ। ਇੰਨਾ ਗੁੰਡਾ ਰਾਜ, ਗੁੰਡਾ ਗੁੰਡਾ ਰਾਜ ਗੁੰਡਾ ਰਾਜ ਇੰਨਾ ਵੱਧ ਗਿਆ, ਕੋਈ ਕੋਈ ਨਹੀਂ ਕਰਦੇ। ਜੇ ਪੁਲਿਸ ਕੋਈ ਕਾਰਵਾਈ ਕਰਦੀ ਹੈ, ਪਿੱਛੋਂ ਅਪ- ਅਹ ਚੱਲ ਜਾਂਦੇ, ਮਿਨਿਸਟਰਾਂ ਦੇ ਫੋਨ ਚੱਲ ਜਾਂਦੇ।
ਕਿੰਨੇ ਜਣੇ ਆਏ ਆ? ਦੋ ਮਿੰਟ ਰੁਕੋ, ਸਭ ਨੂੰ
ਵੇਟ ਕਰ ਲਓ ਬਾਈ, ਵੇਟ ਕਰ ਲਓ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵਿਜੇ ਜੁਐਲਰ ਦੀਆਂ, ਤੁਸੀਂ ਦੇਖ ਸਕਦੇ ਹੋ।
ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ ਅਪ- ਸਾਢੇ ਕੁ ਦਸ ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਿਆ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ ਸਵਾ ਦਸ, ਸਾਢੇ ਦਸ ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ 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 ਹਾਂ
ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਉਹ ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਜੀ ਹਾਂਜੀ, ਕੈਸ਼ ਵੀ ਸੀ?
ਗੋ ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਇਹ ਤੁਸੀਂ ਸਾਈਡ ਤੇ ਆਇਓ ਉਧਰ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ ਵੀ ਸੀ, ਰਿਵਾਲਵਰਾਂ ਸੀਗੀਆਂ।
ਕੀ ਕਿਹੜੇ ਕਿਹੜੇ ਹਥਿਆਰ ਸੀ? ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਕਿੰਨੇ ਵਜੇ ਕੀ ਤੁਹਾਨੂੰ ਕੋਲ ਆਂਦੀ ਹੈ? ਕੀ ਮਾਮਲਾ ਹੈ?
ਮੈਨੂੰ ਦਸ ਪੰਜਾਹ ਤੇ ਆਂਦੀ, ਮੈਂ ਦਸ ਪਚਵੰਜਾ ਤੇ ਮੈਂ ਪਹੁੰਚ ਗਿਆ ਸੀ ਇੱਥੇ ਮੌਕੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ?
ਹਾਂਜੀ, ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ ਚੱਕੇ ਜੀ।
ਹਾਂ ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਾਂਜੀ, ਹਜੇ ਉਹ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ ਵੀ ਕਿੰਨੀ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਅੱਛਾ ਜੀ, ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜਿਊਲਰ ਜੀ।
ਮਾਲਕ ਕੌਣ ਸੀ ਇੱਥੇ ਬੈਠ?
ਇੱਥੇ ਵੀ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ। ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਚੈੱਕ ਹਾਂਜੀ, ਕੈਮਰੇ 'ਚ ਆਏ ਚ ਤਿੰਨ ਜਣੇ ਜੀ।
ਹਾਂਜੀ, ਕੈਮਰੇ 'ਚ ਆਏ? ਕਿੰਨੇ ਜਾਣੇ ਸੀ? ਜੀ, ਕੀ ਮਾਮਲਾ ਦਰਜ ਕੀਤਾ ਜਾ ਰਿਹਾ?
ਹਾਂਜੀ, ਹੁਣ ਜਾਂਚ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ ਸਰ।
ਹਾਂਜੀ
ਹਾਂਜੀ।
ਲੁੱਟਾਂ ਖੋਹਾਂ ਖਤਮ ਕਾਫੀ ਹੱਦ ਤੱਕ ਹੋ ਗਈਆਂ। ਇਹ ਨਹੀਂ ਗੈਂਗਸਟਰ ਗੈਂਗਵਾਰ ਕੋਈ ਨਵਾਂ ਨਹੀਂ ਉੱਠਿਆ, ਤਕਰੀਬਨ ਪੁਰਾਣਾ ਚੱਲਿਆ ਆ ਰਿਹਾ ਹੈ। ਸਰਕਾਰ ਕਾਫੀ ਨੱਥ ਪਾਈ ਏ। ਤੁਸੀਂ ਦੇਖੋ, ਅਗਲੀਆਂ ਸਰਕਾਰਾਂ ਜਦ ਤੱਕ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ, ਮਾਰੇ ਵੀ ਜਾ ਰਹੇ ਨੇ, ਉਹਨਾਂ ਨੂੰ ਲੱਤਾਂ ਵੀ ਡੈਮੇਜ ਕੀਤੀਆਂ ਜਾ ਰਹੀਆਂ।
ਜੀ, ਤੇ ਲਿਆ ਮਾਈਕ।
ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ, ਪਰ ਇਹ ਪੁਰਾਣਾ ਕੋੜਾ ਨਵਾਂ ਨਹੀਂ ਹੈਗਾ। ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਚੱਲਦੀ ਪਈ ਹੈ। ਹੁਣ ਪਤਾ ਲੱਗਿਆ ਭਰ ਕੇ ਆਪਣਾ ਮੇਨ ਬਾਜ਼ਾਰ ਹੈ ਜਿਹੜਾ, ਬਹੁਤ ਸੰਘਣੀ ਆਬਾਦੀ ਹੈ ਔਰ ਇੱਥੇ ਅਚਾਨਕ ਬੰਦੇ ਆ ਗਏ। ਪਹਿਲੀ ਵਾਰ ਸੁਣਿਆ ਆਪਾਂ ਵੀ ਕਿ ਗਨ ਪੁਆਇੰਟ ਤੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ। ਇਹਦੇ ਬਾਰੇ ਜਾਂਚ ਕੀਤੀ ਜਾਏਗੀ। ਜਿਹੜੇ ਇੱਥੇ ਇੰਸਪੈਕਟਰ ਨੇ ਮੋਹਨ ਲਾਲ ਜੀ, ਬਹੁਤ ਐਕਟਿਵ ਨੇ, ਬੰਦੇ ਵਧੀਆ ਨੇ। ਥੋੜਾ ਟਾਈਮ ਦਿਓ, ਬੰਦੇ ਆਪਾਂ ਫੜ ਲੈਣੇ ਕਿਸੇ ਨਾ ਕਿਸੇ ਤਰੀਕੇ।
ਕੌਂਸਲਰ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਵਾਂ।
ਵੀ ਉਧਰ ਗੱਲ।